ਜੀ, ਕੀ ਕਹੋਗੇ ਜਿਹੜਾ ਚੋਣ ਵਾਸਤੇ ਗਲਤ ਫੇਕ ਅਫਵਾਹਾਂ ਫੈਲਾਈ ਜਾ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ ਤਰੀਕਾਂ ਚੋਣ ਦੀਆਂ ਕਿਸੇ ਇਨਸਾਨ ਨੇ ਗਲਤ ਪਾਈਆਂ ਨੇ ਵੀ ਫਲਾਣੀ ਤਰੀਕ ਨੂੰ ਚੋਣ ਹੋਏਗੀ, ਫਲਾਣੀ ਤਰੀਕ ਨੂੰ ਕਾਗਜ਼ ਭਰੇ ਜਾਣਗੇ, ਫਲਾਣੀ ਤਰੀਕ ਨੂੰ ਉਹ ਹੋਏਗਾ, ਉਹ ਸਭ ਫੇਕ ਗੱਲਾਂ ਨੇ, ਗਲਤ ਗੱਲਾਂ ਨੇ, ਝੂਠੀਆਂ ਗੱਲਾਂ ਨੇ। ਜਦੋਂ ਇਲੈਕਸ਼ਨ ਹੋਏਗਾ, ਚੋਣ ਕਮਿਸ਼ਨ ਗੱਲਾਂ ਇਹ ਸਾਰੀਆਂ ਤਰੀਕਾਂ ਦੇਗਾ, ਸਰਕਾਰ ਤਰੀਕਾਂ ਦੇਗੀ। ਤੁਸੀਂ ਇਹਨਾਂ ਲੋਕਾਂ ਦੀਆਂ ਗੱਲਾਂ ਤੇ ਆ ਕੇ ਭੜਕੋ ਨਾ। ਤੇ ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰਨਾ, ਫੇਕ ਗੱਲਾਂ ਨਾ ਕਰੋ। ਜਦੋਂ ਇਲੈਕਸ਼ਨ ਕਰਾਉਣਾ ਹੈ, ਸਰਕਾਰ ਨੇ ਕਰਾਉਣਾ ਹੈ, ਚੋਣ ਕਮਿਸ਼ਨਰ ਨੇ ਤਰੀਕਾਂ ਦੇਣੀਆਂ ਨੇ, ਸਰਕਾਰ ਨੇ ਤਰੀਕਾਂ ਦੇਣੀਆਂ ਨੇ। ਇਹ ਜਿਹੜੇ ਸ਼ੈਤਾਨ ਭਾਈਚਾਰਾ ਸਾਡਾ ਹੈ, ਗਲਤ ਅਫਵਾਹਾਂ ਫਵਾਉਂਦਾ ਹੈ, ਇਹ ਅਫਵਾਹਾਂ ਨਾ ਫਵਾਏ ਤੇ ਨਾ ਇਹੋ ਜਿਹੀਆਂ ਮੰਦ ਘਟੀਆਂ ਗੱਲਾਂ ਕਰੇ।
ਤੁਸੀਂ ਕੋਈ ਅਪੀਲ ਕਰੋਗੇ?